ਹਾਂਜੀ ਕਿਸਾਨ ਵੀਰੋ, ਸਾਉਣੀ ਦੀਆਂ 14 ਫਸਲਾਂ ਦੀ MSP ਦੇ ਰੇਟਾਂ ਦੇ ਵਿੱਚ ਅੱਜ ਵਾਧਾ ਕੀਤਾ ਗਿਆ। ਤੇ ਜੇ ਆਪਾਂ ਗੱਲ ਕਰੀਏ ਝੋਨੇ ਦੀ, ਤਾਂ ਜਿਹੜਾ ਆਪਣਾ ਆਮ ਝੋਨਾ ਹੁੰਦਾ, ਉਹਦਾ ਰੇਟ ਹੈ ਜੀ 2369 ਰੁਪਏ ਤੇ 69 ਰੁਪਈਆਂ ਦਾ ਵਾਧਾ ਹੋਇਆਗਾ। ਤੇ ਝੋਨਾ ਜਿਹੜਾ ਏ ਗ੍ਰੇਡ ਝੋਨਾ ਜਿਹੜਾ ਪੰਜਾਬ ਦੇ ਵਿੱਚ ਲੱਗਦਾ, ਉਹਦਾ ਰੇਟ ਹੈ ਜੀ 2399 ਰੁਪਏ, ਇਹਦੇ ਵਿੱਚ ਵੀ 69 ਰੁਪਈਆਂ ਦਾ ਵਾਧਾ ਹੋਇਆ। ਤੇ ਜਵਾਰ ਦੇ ਰੇਟਾਂ ਦੇ ਵਿੱਚ ਆ ਜਿਹੜਾ 328 ਰੁਪਈਆਂ ਦੇ ਵਾਧਾ ਹੋਇਆ ਤੇ ਬਾਜਰੇ ਦੇ ਵਿੱਚ 150 ਰੁਪਈਆਂ ਦਾ ਵਾਧਾ ਹੋਇਆ ਤੇ ਮੱਕੀ ਦੇ ਵਿੱਚ 175 ਰੁਪਈਆਂ ਦਾ ਵਾਧਾ ਹੋਇਆ ਤੇ ਮੂੰਗੀ ਦੇ ਰੇਟਾਂ ਵਿੱਚ 86 ਰੁਪਈਆਂ ਦਾ ਜਿਹੜਾ ਵਾਧਾ ਹੋਇਆ ਤੇ ਮੂੰਗਫਲੀ ਦੇ ਰੇਟਾਂ ਦੇ ਵਿੱਚ ਆ ਜਿਹੜਾ 480 ਰੁਪਈਆਂ ਦਾ ਵਾਧਾ ਹੋਇਆ ਤੇ ਸੂਰਜਮੁਖੀ ਦੇ ਰੇਟਾਂ ਦੇ ਵਿੱਚ 441 ਰੁਪਈਆਂ ਦਾ ਵਾਧਾ ਹੋਇਆ। ਤੇ ਕਪਾਹ ਦੇ ਰੇਟਾਂ ਦੇ ਵਿੱਚ ਆ ਜਿਹੜਾ 500, ਤੇ ਕਪਾਹ ਦੇ ਰੇਟਾਂ ਵਿੱਚ 599 ਰੁਪਈਆਂ ਦਾ ਵਾਧਾ ਦੇਖਣ ਨੂੰ ਮਿਲਿਆ। ਤੇ ਜੇ ਝੋਨੇ ਦੀ ਗੱਲ ਕਰੀਏ ਤਾਂ 3% ਆ ਜਿਹੜਾ ਝੋਨੇ ਦਾ ਰੇਟ ਵਧਿਆ, ਬਹੁਤ ਘੱਟ ਆ ਕਣਕ ਦੇ ਮੁਕਾਬਲੇ। ਇਹ ਮੰਨ ਲਓ ਕਿ ਝੋਨਾ ਜਿਹੜਾ ਸਰਕਾਰ ਨਾ ਹੀ ਕਰ ਰਹੀ ਹੈ ਖਰੀਦਣ ਤੋਂ। ਝੋਨਾ ਜਿਹੜਾ ਚਾਹੇ ਕੋਈ ਲਾ ਲਓ, ਪੂਸਾ ਲਾ ਲਓ ਜਾਂ PR ਕਿਸਮਾਂ ਲਾ ਲਓ, ਇਹ ਥੋੜ੍ਹਾ ਚਿਰ ਹੀ ਖੇਡ ਚੱਲਣੀ ਹੈ ਝੋਨੇ ਵਾਲੀ। ਝੋਨਾ ਸਰਕਾਰ ਨੇ ਜਿਹੜਾ ਚੱਕਣੋਂ ਬੰਦ ਕਰ ਹੀ ਦੇਣਾ ਗਾ, ਚਾਹੇ ਕੋਈ ਵੀ ਝੋਨੇ ਦੀ ਵੈਰਾਈਟੀ ਆ। ਬਾਸਮਤੀ ਦੀ ਵਿਕਿਆ ਕਰਨੀ ਆ ਥੋੜ੍ਹੇ ਬਹੁਤੇ ਘੱਟ ਰੇਟਾਂ ਤੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।